ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਇੱਕ ਫਿਰ ਸਾਖੀ ਲੈ ਕੇ ਆ ਗਈ ਹਾਂ, ਜਿਸ ਦਾ ਨਾਮ ਹੈ ਨਿਰਭਉ ਹਮਾਯੂੰ ਨੂੰ ਉਪਦੇਸ਼। ਪਿਆਰੇ ਬੱਚਿਓ, ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਹੈ ਕਿ ਪਰਮਾਤਮਾ ਵਿੱਚ ਅਨੇਕਾਂ ਗੁਣ ਹਨ, ਜਿਨ੍ਹਾਂ ਵਿੱਚ ਇੱਕ ਨਿਰਭਉ ਵੀ ਇੱਕ ਗੁਣ ਹੈ। ਗੁਰੂ ਜੀ ਨੇ ਮਨੁੱਖਾਂ ਨੂੰ ਵੀ ਪ੍ਰਭੂ ਦਾ ਸਿਮਰਨ ਕਰਕੇ ਨਿਰਭਉ ਹੋਣ ਦਾ ਉਪਦੇਸ਼ ਦਿੱਤਾ। ਗੁਰੂ ਜੀ ਪ੍ਰਭੂ ਦਾ ਸਿਮਰਨ ਕਰਕੇ ਪ੍ਰਭੂ ਨਾਲ ਇੱਕ ਮਿੱਕ ਸਨ। ਦੂਸਰੇ ਗੁਰੂ ਦੇਵ ਜੀ ਨੇ ਵੀ ਗੁਰੂ ਨਾਨਕ ਸਾਹਿਬ ਦੁਆਰਾ ਦਰਸਾਈ ਸਿੱਖਿਆ ਨੂੰ ਆਪਣੇ ਜੀਵਨ ਦੁਆਰਾ ਪ੍ਰਚਾਰਿਆ। ਪਿਆਰੇ ਬੱਚਿਓ, ਹਿੰਦੁਸਤਾਨ ਦਾ ਬਾਦਸ਼ਾਹ ਹਮਾਯੂੰ ਸ਼ੇਰ ਸ਼ਾਹ ਸੂਰੀ ਪਾਸੋਂ ਹਾਰ ਕੇ ਪੰਜਾਬ ਵਿੱਚੋਂ ਲੰਘ ਰਿਹਾ ਸੀ। ਉਹ ਪੀਰਾਂ ਫ਼ਕੀਰਾਂ ਪਾਸੋਂ ਦੁਆਵਾਂ ਮੰਗਦਾ ਫਿਰਦਾ ਸੀ ਕਿ ਖੁੱਸਿਆ ਰਾਜ ਵਾਪਸ ਮਿਲ ਜਾਏ। ਹਮਾਯੂੰ ਨੇ ਗੁਰੂ ਜੀ ਬਾਰੇ ਵੀ ਸੁਣਿਆ। ਉਹ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਖਡੂਰ ਸਾਹਿਬ ਪਹੁੰਚਿਆ ਤਾਂ ਗੁਰੂ ਜੀ ਉਸ ਵੇਲੇ ਬੱਚਿਆਂ ਨੂੰ ਗੁਰਮੁਖੀ ਪੜ੍ਹਾ ਰਹੇ ਸਨ। ਗੁਰੂ ਜੀ ਨੇ ਹਮਾਯੂੰ ਵੱਲ ਕੋਈ ਧਿਆਨ ਨਾ ਦਿੱਤਾ। ਪਿਆਰੇ ਬੱਚਿਓ, ਫਿਰ ਕੀ ਸੀ, ਹਮਾਯੂੰ ਨੂੰ ਗੁੱਸਾ ਆਇਆ। ਉਸ ਨੇ ਕ੍ਰੋਧਵਾਨ ਹੋ ਕੇ ਗੁਰੂ ਜੀ ਉੱਪਰ ਤਲਵਾਰ ਕੱਢ ਲਈ। ਗੁਰੂ ਜੀ ਅਡੋਲ ਰਹੇ। ਗੁਰੂ ਜੀ ਨੇ ਬੜੇ ਹੀ ਮਿੱਠ ਬੋਲੜੇ ਸ਼ਬਦਾਂ 'ਚ ਕਿਹਾ, ਹਮਾਯੂੰ, ਚਾਪਲੂਸੀ ਦੀ ਉਮੀਦ ਰੱਖ ਕੇ ਨਿਹੱਥਿਆਂ ਉੱਪਰ ਹਥਿਆਰ ਚੁੱਕਣੇ ਸੂਰਮਿਆਂ ਦਾ ਕੰਮ ਨਹੀਂ ਹੁੰਦਾ। ਅਜਿਹਾ ਯੋਧਾ ਤੇ ਕਾਇਰਾਂ ਦਾ ਕੰਮ ਹੈ। ਗੁਰੂ ਜੀ ਨੇ ਹੋਰ ਕਿਹਾ ਕਿ ਜਿਹੜੀ ਤਲਵਾਰ ਤੂੰ ਸਾਡੇ ਉੱਪਰ ਚੁੱਕੀ ਹੈ, ਸ਼ੇਰ ਸ਼ਾਹ ਸੂਰੀ ਮੁਕਾਬਲਾ ਕਰਨ ਵੇਲੇ ਇਹ ਕਿੱਥੇ ਸੀ? ਹਮਾਯੂੰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਾ ਸੀ। ਉਹ ਮਨ ਹੀ ਮਨ ਪਛਤਾ ਰਿਹਾ ਸੀ। ਹੁਣ ਹਮਾਯੂੰ ਨੂੰ ਹਮਾਯੂੰ ਗੁਰੂ ਜੀ ਸਾਹਮਣੇ ਸਿਰ ਝੁਕਾਈ ਕਿਸੇ ਅਪਰਾਧੀ ਵਾਂਗ ਖੜ੍ਹਾ ਸੀ। ਗੁਰੂ ਜੀ ਨੇ ਹਮਾਯੂੰ ਨੂੰ ਸਮਝਾਇਆ ਕਿ ਹਮਾਯੂੰ ਨੇ ਗੁਰੂ ਜੀ ਪਾਸੋਂ ਮਾਫ਼ੀ ਮੰਗੀ। ਸਿੱਖਿਆ: ਪਿਆਰੇ ਬੱਚਿਓ, ਕ੍ਰੋਧ ਨਹੀਂ ਕਰਨਾ ਚਾਹੀਦਾ, ਚਾਪਲੂਸੀ ਦੀ ਉਮੀਦ ਨਹੀਂ ਰੱਖਣੀ ਚਾਹੀਦੀ, ਨਿਹੱਥਿਆਂ ਉੱਪਰ ਵਾਰ ਨਹੀਂ ਕਰਨਾ ਚਾਹੀਦਾ।
ਵਾਹਿਗੁਰੂ ਜੀ। ਜੇ ਤੁਹਾਨੂੰ ਸਾਡੀ ਸਾਖੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।